ਫੈਸ਼ਨਾਂ ਪੱਟੀ ਦੇ ਪੁੰਜੇ ਲੱਗਦੇ ਨਾ ਪੈਰ, ਗੁੱਤ ਮਨਵਾ ਕੇ ਚੁੰਨੀ ਕਰਤੀ ਰਿਟਾਇਰ। ਥੋੜੇ ਕੁ ਦਿਨਾਂ ਦੇ ਵਿੱਚ ਘਰ ਦਾ ਮਾਹੌਲ ਕਰ ਦਿੱਤਾ ਏ ਬਾਹਲਾ ਨਮਕੀਨ ਜੱਟੀ ਨੇ। ਫੁਲਕਿਆਂ ਤੇ ਫਿਲਮਾਂ ਦੇ ਨਾਂ ਲਿਖਦੀ ਉਹ ਟੀਵੀ ਚੁੱਲ੍ਹੇ ਤੇ ਲਵਾ ਲਿਆ ਰੰਗੀਨ ਜੱਟੀ ਨੇ। ਫੁਲਕਿਆਂ ਤੇ ਫਿਲਮਾਂ ਦੇ ਨਾਂ ਲਿਖਦੀ ਉਹ ਟੀਵੀ ਚੁੱਲ੍ਹੇ ਤੇ ਲਵਾ ਲਿਆ ਰੰਗੀਨ ਜੱਟੀ ਨੇ। ਮੋੜ ਦੇ, ਮੋੜ ਦੇ। ਆ ਅਗਲੀ ਗੱਲ ਕੀ ਹੈ? ਸੰਨੀ ਦਿਓਲ ਵੇਲਣਾ ਤੇ ਤਵਾ ਅਮਰੀਸ਼ ਪੁਰੀ ਦੱਸਦੀ ਫਿਰੇ, ਸ਼ਕਤੀ ਕਪੂਰ ਚੁੱਲ੍ਹਾ ਮਾਦਰੀ ਪਲੇਟ ਵੇਖ ਹੱਸਦੀ ਫਿਰੇ। ਹੁਣ ਨਾਂ ਰੱਖ ਲਏ ਵਿਚਾਰੀ ਨੇ, ਦਿਲ ਤਾਂ ਪਰਚਾਉਣਾ ਹੀ ਹੁਣ ਕਿੱਥੇ, ਕਿਉਂਕਿ ਪਿੰਡਾਂ ਦਾ ਕੰਮ ਇਦਾਂ ਦਾ ਹੀ ਹੈ। ਸੰਨੀ ਦਿਓਲ ਵੇਲਣਾ ਤੇ ਤਵਾ ਅਮਰੀਸ਼ ਪੁਰੀ ਦੱਸਦੀ ਫਿਰੇ, ਸ਼ਕਤੀ ਕਪੂਰ ਚੁੱਲ੍ਹਾ ਮਾਦਰੀ ਪਲੇਟ ਵੇਖ ਹੱਸਦੀ ਫਿਰੇ। ਡਾਇਲੌਗ ਬੋਲ ਗੱਲ ਕਰੇ ਮਹਿਮਾਨਾਂ ਨਾਲ, ਡਾਇਲੌਗ ਬੋਲ ਗੱਲ ਕਰੇ ਮਹਿਮਾਨਾਂ ਨਾਲ, ਖੂੰਜੇ ਲਾਤਾ ਧਰਮ ਤੇ ਦੀਨ ਜੱਟੀ ਨੇ। ਫੁਲਕਿਆਂ ਤੇ ਫਿਲਮਾਂ ਦੇ ਨਾਂ ਲਿਖਦੀ ਉਹ ਟੀਵੀ ਚੁੱਲ੍ਹੇ ਤੇ ਲਵਾ ਲਿਆ, ਓਏ ਓਏ ਚੁੱਲ੍ਹੇ ਤੇ ਲਵਾ ਲਿਆ ਰੰਗੀਨ ਜੱਟੀ ਨੇ। ਫੁਲਕਿਆਂ ਤੇ ਫਿਲਮਾਂ ਦੇ ਨਾਂ ਲਿਖਦੀ ਉਹ ਟੀਵੀ ਚੁੱਲ੍ਹੇ ਤੇ ਲਵਾ ਲਿਆ ਰੰਗੀਨ ਜੱਟੀ ਨੇ। ਅਗਲੀ ਗੱਲ, ਕੈਂਚੀ ਵਾਂਗੂ ਜੀਭ ਚੱਲੇ ਸ਼ਰਮ ਨਾ ਕਰੇ ਬੜਾ ਹੋਇਆ ਦੰਗਾ ਏ। ਇਹੋ ਜਿਹੀ ਤੀਵੀਂ ਨਾਲੋਂ ਚਮਕੌਰ ਵਿਚਾਰਾ ਤਾਂ ਕੁਵਾਰਾ ਹੀ ਚੰਗਾ ਏ। ਕੈਂਚੀ ਵਾਂਗੂ ਜੀਭ ਚੱਲੇ ਸ਼ਰਮ ਨਾ ਕਰੇ ਬੜਾ ਹੋਇਆ ਦੰਗਾ ਏ। ਇਹੋ ਜਿਹੀ ਤੀਵੀਂ ਨਾਲੋਂ ਚਮਕੌਰ ਵਿਚਾਰਾ ਤਾਂ ਕੁਵਾਰਾ ਹੀ ਚੰਗਾ ਏ। ਮਰਜ਼ੀ ਦੀ ਮਾਲਕ ਨਾ ਸੁਣਦੀ ਕਿਸੇ ਦੀ, ਮਰਜ਼ੀ ਦੀ ਮਾਲਕ ਨਾ ਸੁਣਦੀ ਕਿਸੇ ਦੀ, ਘਰ ਨੂੰ ਬਣਾਤਾ ਗਮਕੀਨ ਜੱਟੀ ਨੇ। ਫੁਲਕਿਆਂ ਤੇ ਫਿਲਮਾਂ ਦੇ ਨਾਂ ਲਿਖਦੀ ਉਹ ਟੀਵੀ ਚੁੱਲ੍ਹੇ ਤੇ ਲਵਾ ਲਿਆ ਰੰਗੀਨ ਜੱਟੀ ਨੇ। ਫੁਲਕਿਆਂ ਤੇ ਫਿਲਮਾਂ ਦੇ ਨਾਂ ਲਿਖਦੀ ਉਹ ਟੀਵੀ ਚੁੱਲ੍ਹੇ ਤੇ ਲਵਾ ਲਿਆ ਰੰਗੀਨ ਜੱਟੀ ਨੇ। ਫੁਲਕਿਆਂ ਤੇ ਫਿਲਮਾਂ ਦੇ ਨਾਂ ਲਿਖਦੀ ਉਹ ਟੀਵੀ ਚੁੱਲ੍ਹੇ ਤੇ ਲਵਾ ਲਿਆ ਰੰਗੀਨ ਜੱਟੀ ਨੇ। ਓ।